ਬਜ਼ੁਰਗੋ, ਤੁਸੀਂ ਬੈਠੇ, ਕੀ ਗੱਲ, ਕੀ ਦਿੱਕਤ ਹੈ?
ਮੇਰਾ ਮੇਰੇ ਦਾ ਜੀ ਅੱਲਾ ਚੂੜਾ ਟੁੱਟ ਗਿਆ ਜੀ ਤੇ ਆ- ਆਪਾਂ ਭਾਜੀ ਮੇਰੇ ਅੱਗੇ ਵਾਗ ਮੇਰੇ ਕਰ ਜਾਂਦੇ ਆ ਤਕਰੇ ਨਾ ਔਰ ਸਰਕਾਰੀ ਜੋ ਸਰਕਾਰੀ ਦੁੱਧ ਨੂੰ ਲਾਲ ਨਾ ਆਂਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਦਾ ਉਹ ਬੱਬੀ ਕੋਲ ਜਾਏਗਾ।
ਨਹੀਂ, ਸਰਕਾਰਾਂ ਕਹਿੰਦੀਆਂ ਫ੍ਰੀ ਇਲਾਜ ਹੁੰਦਾ।
ਉਹਨੇ ਸਾਨੂੰ ਪੁੱਛਿਆ ਨਹੀਂ ਕਿ ਇਹਨੇ ਮਹਾਰਾਜ ਧੱਕੇ ਖਾ ਮੇਰੀ ਘਰ ਦੀ ਕੰਮ ਨਾ ਮਰ ਗਈ। ਇੱਕ ਲੱਖ ਤੀਹ ਹਜ਼ਾਰ ਰੁਪਇਆ ਦੇ ਕੇ ਬੱਬੀ ਨੇ ਉਹਨੂੰ ਜਾ ਕੇ ਆਪਰੇਸ਼ਨ ਕਰਕੇ ਲਾਇਆ।
ਤੇ ਬਾਬਾ ਜੀ, ਤੁਹਾਡੇ ਪਰਿਵਾਰ ਚ ਕੌਣ ਆ?
ਉਹ ਪਰਿਵਾਰ ਦੇ ਮੇਰੇ ਮੁੰਡੇ ਪੰਜ, ਵੱਡਾ ਪੁਲਿਸ ਹੈ, ਕੋਈ ਨਹੀਂ ਮੇਰੇ ਨਾਲ ਬੋਲਦਾ।
ਪੰਜ ਮੁੰਡੇ ਨੇ?
ਪੰਜ, ਕੋਈ ਨਹੀਂ ਬੋਲਦਾ ਜੀ। ਮੁੰਡੇ ਮੈਂ ਮੁੰਡੇ ਵੱਡਾ ਪੁਲਿਸ ਹੈ ਅਫਸਰ।
ਤੇ ਕੀ ਕੀ ਕਰਦੇ, ਕੀ ਮੁੰਡੇ ਕੀ ਕਰਦੇ? ਪੁਲਿਸ ਚ ਕੀ ਕੀ ਕਰ ਅਹ, ਅਫਸਰ ਆ ਕੋਈ?
ਆ ਅਫਸਰ ਲੱਗਾ। ਉਹ ਮੈਨੂੰ ਕਦੀ ਵਾਰ ਨਹੀਂ ਪੁੱਛਿਆ, ਪਾਪਾ ਪੰਜ ਰੁਪਏ ਪੰਜਾਹ ਰੁਪਏ ਲੈ ਕੇ ਲਾਏਗਾ। ਮੈਂ ਕਿਹਾ ਔਰ ਯੂ ਮਾਂ ਮਰੀ ਹੈ, ਮੇਰਾ ਪੁੱਤ ਕਰ ਲੋ ਬਾਕੀ।
ਤੇ ਉਹ ਕਿੱਥੇ ਵੱਖਰੇ ਰਹਿੰਦੇ?
ਸ਼ਿਕਾਰ ਉਹਦੇ ਮੈਂ ਲੈਣਾ ਬਾਬੂ ਨਾ ਕਰ ਮੇਰਾ ਪਰ ਮੁੰਡੇ ਮੁੰਡੇ ਵੱਖਰੇ।
ਨਹੀਂ, ਤੇ ਪੁ- ਮੁੰਡੇ ਵੱਖਰੇ ਆ ਤੁਹਾਡੇ ਤੋਂ?
ਇੱਕ ਮੁੰਡਾ ਮਿਲਣਾ ਲੜਕਾ ਜਾਂਦਾ ਸਬਜ਼ੀ ਵੇਚਦਾ, ਉਹ ਮੇਰੇ ਨਾਲ ਲੈਂਦਾ।
ਤੇ ਉਹ ਫੁਲਕਾ ਪਾਣੀ ਉਹ ਉਹ
ਉਹ ਵਾ ਵਾ ਮੈਂ ਪਛਾਤ ਕਰਦਾ ਜੀ, ਉਹ ਰੋਟੀ ਖਾ ਕੇ ਜਾਂਦਾ। ਫਿਰ ਛੱਤ ਕਰਦਾ ਜੀ, ਉਹ ਨਾ ਰੋਟੀ ਖਾ ਕੇ ਜਾਂਦਾ।
ਪੰਜਾਬ ਪੁਲਿਸ 'ਚ ਆ ਬੇਟਾ, ਕਹਿੰਦੇ ਪੰਜਾਬ ਪੁਲਿਸ 'ਚ ਆ ਬੇਟਾ ਵੱਡਾ, ਪੰਜ ਮੁੰਡੇ ਨੇ, ਲੇਕਿਨ ਪਿਓ ਨੂੰ ਦਵਾਈ ਤਾਂ ਦੂਰ, ਰੋਟੀ ਖਵਾਉਣ ਲਈ ਵੀ ਉਹਨਾਂ ਕੋਲ ਸਮਾਂ ਨਹੀਂ ਹੈ।
ਬਜ਼ੁਰਗੋ, ਤੁਸੀਂ ਬੈਠੇ, ਕੀ ਗੱਲ, ਕੀ ਦਿੱਕਤ ਹੈ?
ਮੇਰਾ ਮੇਰੇ ਦਾ ਜੀ ਅੱਲਾ ਚੂੜਾ ਟੁੱਟ ਗਿਆ ਜੀ ਤੇ ਆ- ਆਪਾਂ ਭਾਜੀ ਮੇਰੇ ਅੱਗੇ ਵਾਗ ਮੇਰੇ ਕਰ ਜਾਂਦੇ ਆ ਤਕਰੇ ਨਾ ਔਰ ਸਰਕਾਰੀ ਜੋ ਸਰਕਾਰੀ ਦੁੱਧ ਨੂੰ ਲਾਲ ਨਾ ਆਂਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਦਾ ਉਹ ਬੱਬੀ ਕੋਲ ਜਾਏਗਾ।
ਨਹੀਂ, ਸਰਕਾਰਾਂ ਕਹਿੰਦੀਆਂ ਫ੍ਰੀ ਇਲਾਜ ਹੁੰਦਾ।
ਉਹਨੇ ਸਾਨੂੰ ਪੁੱਛਿਆ ਨਹੀਂ ਕਿ ਇਹਨੇ ਮਹਾਰਾਜ ਧੱਕੇ ਖਾ ਮੇਰੀ ਘਰ ਦੀ ਕੰਮ ਨਾ ਮਰ ਗਈ। ਇੱਕ ਲੱਖ ਤੀਹ ਹਜ਼ਾਰ ਰੁਪਇਆ ਦੇ ਕੇ ਬੱਬੀ ਨੇ ਉਹਨੂੰ ਜਾ ਕੇ ਆਪਰੇਸ਼ਨ ਕਰਕੇ ਲਾਇਆ।
ਤੇ ਬਾਬਾ ਜੀ, ਤੁਹਾਡੇ ਪਰਿਵਾਰ ਚ ਕੌਣ ਆ?
ਉਹ ਪਰਿਵਾਰ ਦੇ ਮੇਰੇ ਮੁੰਡੇ ਪੰਜ, ਵੱਡਾ ਪੁਲਿਸ ਹੈ, ਕੋਈ ਨਹੀਂ ਮੇਰੇ ਨਾਲ ਬੋਲਦਾ।
ਪੰਜ ਮੁੰਡੇ ਨੇ?
ਪੰਜ, ਕੋਈ ਨਹੀਂ ਬੋਲਦਾ ਜੀ। ਮੁੰਡੇ ਮੈਂ ਮੁੰਡੇ ਵੱਡਾ ਪੁਲਿਸ ਹੈ ਅਫਸਰ।
ਤੇ ਕੀ ਕੀ ਕਰਦੇ, ਕੀ ਮੁੰਡੇ ਕੀ ਕਰਦੇ? ਪੁਲਿਸ ਚ ਕੀ ਕੀ ਕਰ ਅਹ, ਅਫਸਰ ਆ ਕੋਈ?
ਆ ਅਫਸਰ ਲੱਗਾ। ਉਹ ਮੈਨੂੰ ਕਦੀ ਵਾਰ ਨਹੀਂ ਪੁੱਛਿਆ, ਪਾਪਾ ਪੰਜ ਰੁਪਏ ਪੰਜਾਹ ਰੁਪਏ ਲੈ ਕੇ ਲਾਏਗਾ। ਮੈਂ ਕਿਹਾ ਔਰ ਯੂ ਮਾਂ ਮਰੀ ਹੈ, ਮੇਰਾ ਪੁੱਤ ਕਰ ਲੋ ਬਾਕੀ।
ਤੇ ਉਹ ਕਿੱਥੇ ਵੱਖਰੇ ਰਹਿੰਦੇ?
ਸ਼ਿਕਾਰ ਉਹਦੇ ਮੈਂ ਲੈਣਾ ਬਾਬੂ ਨਾ ਕਰ ਮੇਰਾ ਪਰ ਮੁੰਡੇ ਮੁੰਡੇ ਵੱਖਰੇ।
ਨਹੀਂ, ਤੇ ਪੁ- ਮੁੰਡੇ ਵੱਖਰੇ ਆ ਤੁਹਾਡੇ ਤੋਂ?
ਇੱਕ ਮੁੰਡਾ ਮਿਲਣਾ ਲੜਕਾ ਜਾਂਦਾ ਸਬਜ਼ੀ ਵੇਚਦਾ, ਉਹ ਮੇਰੇ ਨਾਲ ਲੈਂਦਾ।
ਤੇ ਉਹ ਫੁਲਕਾ ਪਾਣੀ ਉਹ ਉਹ।
ਉਹ ਵਾ ਵਾ ਮੈਂ ਪਛਾਤ ਕਰਦਾ ਜੀ, ਉਹ ਰੋਟੀ ਖਾ ਕੇ ਜਾਂਦਾ। ਫਿਰ ਛੱਤ ਕਰਦਾ ਜੀ, ਉਹ ਨਾ ਰੋਟੀ ਖਾ ਕੇ ਜਾਂਦਾ।
ਪੰਜਾਬ ਪੁਲਿਸ 'ਚ ਆ ਬੇਟਾ, ਕਹਿੰਦੇ ਪੰਜਾਬ ਪੁਲਿਸ 'ਚ ਆ ਬੇਟਾ ਵੱਡਾ, ਪੰਜ ਮੁੰਡੇ ਨੇ, ਲੇਕਿਨ ਪਿਓ ਨੂੰ ਦਵਾਈ ਤਾਂ ਦੂਰ, ਰੋਟੀ ਖਵਾਉਣ ਲਈ ਵੀ ਉਹਨਾਂ ਕੋਲ ਸਮਾਂ ਨਹੀਂ ਹੈ।